ਤਾਂ ਇੱਕੋ ਦਮ ਪਾਣੀ ਦਾ ਤੇਜ਼ ਵਹਾਅ ਚੜ੍ਹ ਕੇ ਆ ਗਿਆ, ਜਿਸ 'ਚ ਇੱਕ ਟੈਂਕਰ ਫਸ ਜਾਂਦਾ ਹੈ ਔਰ ਟੈਂਕਰ ਤੋਂ ਕਿਸ ਤਰੀਕੇ ਦੇ ਨਾਲ ਡਰਾਈਵਰ ਨੇ ਆਪਣੀ ਜਾਨ ਬਚਾਈ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਕੋਲ ਪਾਣੀ ਦੇ ਤੇਜ਼ ਵਹਾਅ ਕਰਕੇ ਕੈਂਟਰ ਨਦੀ 'ਚ ਫਸ ਜਾਂਦਾ ਹੈ। ਛਾਲ ਮਾਰ ਕੇ ਡਰਾਈਵਰ ਨੇ ਜਾਨ ਬਚਾਈ ਹੈ। ਤੁਹਾਨੂੰ ਅਸੀਂ ਪੂਰੀ ਵੀਡੀਓ ਵੀ ਦਿਖਾ ਰਹੇ ਹਾਂ। ਇੱਕੋ ਦਮ ਪਾਣੀ ਦਾ ਵਹਾਅ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਕਿ ਦੇਖਦੇ ਦੇਖਦਿਆਂ ਟੈਂਕਰ ਪਾਣੀ ਦੇ ਅੰਦਰ ਸਮਾ ਜਾਂਦਾ ਹੈ ਔਰ ਡਰਾਈਵਰ ਨੇ ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਦੇ ਕੋਲ ਇਹਦੀ ਵੀਡੀਓ ਹੈ। ਨਦੀ 'ਚ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ ਕਿ ਦੇਖਦੇ ਦੇਖਦਿਆਂ ਪਾਣੀ ਜਿਹੜਾ ਕੈਂਟਰ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ ਔਰ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦਰਿਆ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਕੈਂਟਰ ਅੰਦਰ ਹੀ ਫਸ ਜਾਂਦਾ ਹੈ। ਲੋਕਾਂ ਨੇ ਰੱਸੀਆਂ ਦੀ ਮਦਦ ਨਾਲ ਕੈਂਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਕੈਂਟਰ ਚਲਾਉਣ ਵਾਲਾ ਨਦੀ ਪਾਰ ਕਰ ਰਿਹਾ ਸੀ। ਅਚਾਨਕ ਪਾਣੀ ਦਾ ਵਹਾਅ ਬਹੁਤ ਤੇਜ਼ ਆ ਗਿਆ। ਡਰਾਈਵਰ ਨੇ ਖੁਦ ਛਾਲ ਮਾਰ ਕੇ ਜਾਨ ਬਚਾਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਪੰਚਕੂਲਾ ਤੋਂ ਦਿਖਾ ਰਹੇ ਹਾਂ। ਇਸ ਨਦੀ ਨੂੰ ਡਰਾਈਵਰ ਪਾਰ ਕਰ ਰਿਹਾ ਸੀ ਕੈਂਟਰ ਲੈ ਕੇ, ਉਸ ਨੂੰ ਲੱਗਿਆ ਕਿ ਪਾਣੀ ਘੱਟ ਹੈ, ਪਰ ਦੇਖਦੇ ਦੇਖਦਿਆਂ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ, ਪੱਥਰਾਂ 'ਚ ਇਹ ਕੈਂਟਰ ਫਸ ਜਾਂਦਾ ਆ, ਜਿਸ ਤੋਂ ਬਾਅਦ ਇੱਥੋਂ ਨਿਕਲਣਾ ਬੜਾ ਔਖਾ ਉਸ ਦੇ ਲਈ ਹੋ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਮਦਦ ਕੀਤੀ, ਸਭ ਕੈਂਟਰ ਵਾਲੇ ਡਰਾਈਵਰ ਨੂੰ ਬਚਾਇਆ ਗਿਆ ਔਰ ਕੈਂਟਰ ਨੂੰ ਵੀ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਅਸੀਂ ਸਮਾਂ ਤੇ ਸਾਰੇ ਇਲਾਕਿਆਂ ਦੇ ਵਿੱਚ ਕਰਕੇ ਹਾਦਸੇ ਵਾਪਰ ਰਹੇ ਨੇ। ਗੱਲ ਕਰੀਏ ਦੱਖਣ ਭਾਰਤ ਦੀ ਗੱਲ ਕੀਤੀ, ਕਈ ਇਲਾਕਿਆਂ 'ਚ ਬਣੀ ਹੋਈ ਹੈ, ਕਈ ਇਲਾਕਿਆਂ 'ਚ ਹੜ੍ਹ ਥੇ ਔਰ ਵੀ ਨਾ ਕੋਈ ਵੱਡਾ ਟੂਰ ਜੇ ਇਸ ਵਕਤ ਗੱਲ ਕਰੀਏ punjab ਦੇ ਵਿੱਚ ਅਗਲੇ ਤਿੰਨ ਦਾ ਭਾਰੀ ਮੀਂਹ ਦਾ ਅਲਰਟ ਪਰਸੋਂ ਹੈ ਔਰ ਛਾਏ ਰਹਿਣਗੇ ਔਰ ਉਫਸਰ ਕਿਉਂਕਿ ਕਰਦੇ ਨੇ ਹਿਮਾਚਲ, ਕਿਉਂਕਿ ਜਦੋਂ ਹਿਮਾਚਲ ਦਾ ਮੀਂਹ ਚੜ੍ਹਦਾ ਫਿਰ ਲੱਖਾਂ ਦਰਿਆ ਫਿਰ ਬੰਨ ਟੁੱਟਦੇ ਨੇ ਫਿਰ ਤਾਂ ਦੇਖ ਕਿ ਜਿਸ ਤਾਂ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਇਸ ਤੋਂ ਤਸਵੀਰ ਕਰਕੇ ਕੈਂਟਰ ਨਦੀ 'ਚ ਫਸ ਜਾਂਦਾ ਹੈ, ਛਾਲ ਮਾਰ ਕੇ ਡਰਾਈਵਰ ਨੇ ਜਾਨ ਬਚਾਈ ਹੈ। ਤੁਹਾਨੂੰ ਅਸੀਂ ਪੂਰੀ ਵੀਡੀਓ ਵੀ ਦਿਖਾ ਰਹੇ ਹਾਂ। ਇੱਕੋ ਦਮ ਪਾਣੀ ਦਾ ਵਹਾਅ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਕਿ ਦੇਖਦੇ ਦੇਖਦਿਆਂ ਟੈਂਕਰ ਪਾਣੀ ਦੇ ਅੰਦਰ ਸਮਾ ਜਾਂਦਾ ਹੈ ਔਰ ਡਰਾਈਵਰ ਨੇ ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਦੇ ਕੋਲ ਇਹਦੀ ਵੀਡੀਓ ਹੈ। ਨਦੀ 'ਚ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ ਕਿ ਦੇਖਦੇ ਦੇਖਦਿਆਂ ਪਾਣੀ ਜਿਹੜਾ ਕੈਂਟਰ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ ਔਰ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦਰਿਆ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਕੈਂਟਰ ਅੰਦਰ ਹੀ ਫਸ ਜਾਂਦਾ ਹੈ। ਲੋਕਾਂ ਨੇ ਰੱਸੀਆਂ ਦੀ ਮਦਦ ਨਾਲ ਕੈਂਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਕੈਂਟਰ ਚਲਾਉਣ ਵਾਲਾ ਨਦੀ ਪਾਰ ਕਰ ਰਿਹਾ ਸੀ, ਅਚਾਨਕ ਪਾਣੀ ਦਾ ਵਹਾਅ ਬਹੁਤ ਤੇਜ਼ ਆ ਗਿਆ, ਡਰਾਈਵਰ ਨੇ ਖੁਦ ਛਾਲ ਮਾਰ ਕੇ ਜਾਨ ਬਚਾਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਪੰਚਕੂਲਾ ਤੋਂ ਦਿਖਾ ਰਹੇ ਹਾਂ। ਇਸ ਨਦੀ ਨੂੰ ਡਰਾਈਵਰ ਪਾਰ ਕਰ ਰਿਹਾ ਸੀ ਕੈਂਟਰ ਲੈ ਕੇ, ਉਸ ਨੂੰ ਲੱਗਿਆ ਕਿ ਪਾਣੀ ਘੱਟ ਹੈ, ਪਰ ਦੇਖਦੇ ਦੇਖਦਿਆਂ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ, ਪੱਥਰਾਂ 'ਚ ਇਹ ਕੈਂਟਰ ਫਸ ਜਾਂਦਾ ਆ, ਜਿਸ ਤੋਂ ਬਾਅਦ ਇੱਥੋਂ ਨਿਕਲਣਾ ਬੜਾ ਔਖਾ ਉਸ ਦੇ ਲਈ ਹੋ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਮੌਕੇ ਤੇ ਲੋਕਾਂ ਨੇ ਵੀ ਬਹੁਤ ਮਦਦ ਕੀਤੀ, ਰੱਸਾ ਪਾ ਕੇ ਇਸ ਕੈਂਟਰ ਵਾਲੇ ਡਰਾਈਵਰ ਨੂੰ ਬਚਾਇਆ ਗਿਆ ਔਰ ਕੈਂਟਰ ਨੂੰ ਵੀ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਕਰਕੇ ਹਾਦਸੇ ਵਾਪਰ ਰਹੇ ਨੇ। ਅਗਰ punjab ਦੇ ਚਾਹੇ ਉੱਤਰ ਭਾਰਤ ਦੀ ਗੱਲ ਕਰੀਏ, ਦੱਖਣ ਭਾਰਤ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ, ਹੜ੍ਹਾਂ ਦੀ ਸਥਿਤੀ ਕਈ ਇਲਾਕਿਆਂ 'ਚ ਬਣੀ ਹੋਈ ਹੈ, ਕਈ ਇਲਾਕਿਆਂ 'ਚ ਹੜ੍ਹ ਆ ਚੁੱਕੇ ਨੇ ਜਿੱਥੇ ਬਹੁਤ ਵੱਡੇ ਵੱਡੇ ਹਾਦਸੇ ਵਾਪਰ ਰਹੇ ਨੇ। ਔਰ ਤੁਸੀਂ ਵੀ ਜ਼ਰੂਰ ਮੌਸਮ ਦੀ ਅਪਡੇਟ ਲੈ ਕੇ ਆਪਣਾ ਕੋਈ ਵੱਡਾ ਟੂਰ ਜੇਕਰ ਬਣਾ ਰਹੇ ਹੋ ਤਾਂ ਨਿਕਲਿਓ, ਕਿਉਂਕਿ ਪਹਾੜਾਂ ਦੇ ਵਿੱਚ ਇਸ ਵਕਤ ਮੌਸਮ ਬਹੁਤ ਖਰਾਬ ਹੈ। ਔਰ punjab ਦੀ ਜੇਕਰ ਗੱਲ ਕਰੀਏ, punjab ਦੇ ਵਿੱਚ ਅਗਲੇ ਤਿੰਨ ਦਿਨ ਅਲਰਟ ਜਾਰੀ ਕੀਤਾ ਗਿਆ ਹੈ, ਭਾਰੀ ਮੀਂਹ ਦਾ ਅਲਰਟ ਪਰਸੋਂ ਹੈ ਔਰ ਬੱਦਲ ਜਿਹੜੇ ਆ ਛਾਏ ਰਹਿਣਗੇ ਔਰ ਨਦੀਆਂ ਉਫਾਨ ਤੇ ਵੀ ਆ ਸਕਦੀਆਂ ਨੇ, ਸਤਲੁਜ ਵੀ ਉਫਾਨ ਤੇ ਆ ਸਕਦਾ, ਕਿਉਂਕਿ punjab ਦੇ ਹੜ੍ਹ ਨਿਰਭਰ ਕਰਦੇ ਨੇ ਹਿਮਾਚਲ ਦੇ ਮੀਂਹ ਦੇ, ਕਿਉਂਕਿ ਜਦੋਂ ਹਿਮਾਚਲ ਦਾ ਮੀਂਹ ਚੜ੍ਹ ਕੇ ਆਉਂਦਾ ਤਾਂ ਫਿਰ ਡੈਮ 'ਚ ਪਾਣੀ ਭਰਦਾ, ਫਿਰ ਡੈਮ ਦਾ ਪਾਣੀ ਲੱਖਾਂ ਕਿਊਸਿਕ ਪਾਣੀ ਜਦੋਂ ਦਰਿਆਵਾਂ 'ਚ ਛੱਡਿਆ ਜਾਂਦਾ, ਫਿਰ ਬੰਨ ਟੁੱਟਦੇ ਨੇ, ਫਿਰ ਹੜ੍ਹ ਆਉਂਦੇ ਨੇ। ਤਾਂ ਹੁਣ ਇਹ ਤਸਵੀਰ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਪਿੱਛੇ ਕਿੰਨਾ ਮੀਂਹ ਪਿਆ ਹੋਣਾ, ਜਿਸ ਕਰਕੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਤਾਂ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ। ਤਾਂ ਇੱਕੋ ਦਮ ਪਾਣੀ ਦਾ ਤੇਜ਼ ਵਹਾਅ ਚੜ੍ਹ ਕੇ ਆ ਗਿਆ, ਜਿਸ 'ਚ ਇੱਕ ਟੈਂਕਰ ਫਸ ਜਾਂਦਾ ਹੈ ਔਰ ਟੈਂਕਰ ਤੋਂ ਕਿਸ ਤਰੀਕੇ ਦੇ ਨਾਲ ਡਰਾਈਵਰ ਨੇ ਆਪਣੀ ਜਾਨ ਬਚਾਈ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਕੋਲ ਪਾਣੀ ਦੇ ਤੇਜ਼ ਵਹਾਅ ਕਰਕੇ ਕੈਂਟਰ ਨਦੀ 'ਚ ਫਸ ਜਾਂਦਾ ਹੈ। ਛਾਲ ਮਾਰ ਕੇ ਡਰਾਈਵਰ ਨੇ ਜਾਨ ਬਚਾਈ ਹੈ। ਤੁਹਾਨੂੰ ਅਸੀਂ ਪੂਰੀ ਵੀਡੀਓ ਵੀ ਦਿਖਾ ਰਹੇ ਹਾਂ। ਇੱਕੋ ਦਮ ਪਾਣੀ ਦਾ ਵਹਾਅ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਕਿ ਦੇਖਦੇ ਦੇਖਦਿਆਂ ਟੈਂਕਰ ਪਾਣੀ ਦੇ ਅੰਦਰ ਸਮਾ ਜਾਂਦਾ ਹੈ ਔਰ ਡਰਾਈਵਰ ਨੇ ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਦੇ ਕੋਲ ਇਹਦੀ ਵੀਡੀਓ ਹੈ। ਨਦੀ 'ਚ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ ਕਿ ਦੇਖਦੇ ਦੇਖਦਿਆਂ ਪਾਣੀ ਜਿਹੜਾ ਕੈਂਟਰ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ ਔਰ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦਰਿਆ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਕੈਂਟਰ ਅੰਦਰ ਹੀ ਫਸ ਜਾਂਦਾ ਹੈ। ਲੋਕਾਂ ਨੇ ਰੱਸੀਆਂ ਦੀ ਮਦਦ ਨਾਲ ਕੈਂਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਕੈਂਟਰ ਚਲਾਉਣ ਵਾਲਾ ਨਦੀ ਪਾਰ ਕਰ ਰਿਹਾ ਸੀ, ਅਚਾਨਕ ਪਾਣੀ ਦਾ ਵਹਾਅ ਬਹੁਤ ਤੇਜ਼ ਆ ਗਿਆ, ਡਰਾਈਵਰ ਨੇ ਖੁਦ ਛਾਲ ਮਾਰ ਕੇ ਜਾਨ ਬਚਾਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਪੰਚਕੂਲਾ ਤੋਂ ਦਿਖਾ ਰਹੇ ਹਾਂ। ਇਸ ਨਦੀ ਨੂੰ ਡਰਾਈਵਰ ਪਾਰ ਕਰ ਰਿਹਾ ਸੀ ਕੈਂਟਰ ਲੈ ਕੇ, ਉਸ ਨੂੰ ਲੱਗਿਆ ਕਿ ਪਾਣੀ ਘੱਟ ਹੈ, ਪਰ ਦੇਖਦੇ ਦੇਖਦਿਆਂ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ, ਪੱਥਰਾਂ 'ਚ ਇਹ ਕੈਂਟਰ ਫਸ ਜਾਂਦਾ ਆ, ਜਿਸ ਤੋਂ ਬਾਅਦ ਇੱਥੋਂ ਨਿਕਲਣਾ ਬੜਾ ਔਖਾ ਉਸ ਦੇ ਲਈ ਹੋ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਮੌਕੇ ਤੇ ਲੋਕਾਂ ਨੇ ਵੀ ਬਹੁਤ ਮਦਦ ਕੀਤੀ, ਰੱਸਾ ਪਾ ਕੇ ਇਸ ਕੈਂਟਰ ਵਾਲੇ ਡਰਾਈਵਰ ਨੂੰ ਬਚਾਇਆ ਗਿਆ ਔਰ ਕੈਂਟਰ ਨੂੰ ਵੀ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਕਰਕੇ ਹਾਦਸੇ ਵਾਪਰ ਰਹੇ ਨੇ। ਅਗਰ punjab ਦੇ ਚਾਹੇ ਉੱਤਰ ਭਾਰਤ ਦੀ ਗੱਲ ਕਰੀਏ, ਦੱਖਣ ਭਾਰਤ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ, ਹੜ੍ਹਾਂ ਦੀ ਸਥਿਤੀ ਕਈ ਇਲਾਕਿਆਂ 'ਚ ਬਣੀ ਹੋਈ ਹੈ। ਕਈ ਇਲਾਕਿਆਂ 'ਚ ਹੜ੍ਹ ਆ ਚੁੱਕੇ ਨੇ, ਜਿੱਥੇ ਬਹੁਤ ਵੱਡੇ ਵੱਡੇ ਹਾਦਸੇ ਵਾਪਰ ਰਹੇ ਨੇ। ਔਰ ਤੁਸੀਂ ਵੀ ਜ਼ਰੂਰ ਮੌਸਮ ਦੀ ਅਪਡੇਟ ਲੈ ਕੇ ਆਪਣਾ ਕੋਈ ਵੱਡਾ ਟੂਰ ਜੇਕਰ ਬਣਾ ਰਹੇ ਹੋ ਤਾਂ ਨਿਕਲਿਓ, ਕਿਉਂਕਿ ਪਹਾੜਾਂ ਦੇ ਵਿੱਚ ਇਸ ਵਕਤ ਮੌਸਮ ਬਹੁਤ ਖਰਾਬ ਹੈ। ਔਰ punjab ਦੀ ਜੇਕਰ ਗੱਲ ਕਰੀਏ, punjab ਦੇ ਵਿੱਚ ਅਗਲੇ ਤਿੰਨ ਦਿਨ ਅਲਰਟ ਜਾਰੀ ਕੀਤਾ ਗਿਆ ਹੈ। ਭਾਰੀ ਮੀਂਹ ਦਾ ਅਲਰਟ ਪਰਸੋਂ ਹੈ ਔਰ ਬੱਦਲ ਜਿਹੜੇ ਆ ਛਾਏ ਰਹਿਣਗੇ ਔਰ ਨਦੀਆਂ ਉਫਾਨ ਤੇ ਵੀ ਆ ਸਕਦੀਆਂ ਨੇ, ਸਤਲੁਜ ਵੀ ਉਫਾਨ ਤੇ ਆ ਸਕਦਾ, ਕਿਉਂਕਿ punjab ਦੇ ਹੜ੍ਹ ਨਿਰਭਰ ਕਰਦੇ ਨੇ ਹਿਮਾਚਲ ਦੇ ਮੀਂਹ ਦੇ, ਕਿਉਂਕਿ ਜਦੋਂ ਹਿਮਾਚਲ ਦਾ ਮੀਂਹ ਚੜ੍ਹ ਕੇ ਆਉਂਦਾ ਤਾਂ ਫਿਰ ਡੈਮ 'ਚ ਪਾਣੀ ਭਰਦਾ, ਫਿਰ ਡੈਮ ਦਾ ਪਾਣੀ ਲੱਖਾਂ ਕਿਊਸਿਕ ਪਾਣੀ ਜਦੋਂ ਦਰਿਆਵਾਂ 'ਚ ਛੱਡਿਆ ਜਾਂਦਾ, ਫਿਰ ਬੰਨ ਟੁੱਟਦੇ ਨੇ, ਫਿਰ ਹੜ੍ਹ ਆਉਂਦੇ ਨੇ। ਤਾਂ ਹੁਣ ਇਹ ਤਸਵੀਰ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਪਿੱਛੇ ਕਿੰਨਾ ਮੀਂਹ ਪਿਆ ਹੋਣਾ, ਜਿਸ ਕਰਕੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਤਾਂ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ। ਤਾਂ ਇੱਕੋ ਦਮ ਪਾਣੀ ਦਾ ਤੇਜ਼ ਵਹਾਅ ਚੜ੍ਹ ਕੇ ਆ ਗਿਆ, ਜਿਸ 'ਚ ਇੱਕ ਟੈਂਕਰ ਫਸ ਜਾਂਦਾ ਹੈ ਔਰ ਟੈਂਕਰ ਤੋਂ ਕਿਸ ਤਰੀਕੇ ਦੇ ਨਾਲ ਡਰਾਈਵਰ ਨੇ ਆਪਣੀ ਜਾਨ ਬਚਾਈ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਕੋਲ ਪਾਣੀ ਦੇ ਤੇਜ਼ ਵਹਾਅ ਕਰਕੇ ਕੈਂਟਰ ਨਦੀ 'ਚ ਫਸ ਜਾਂਦਾ ਹੈ। ਛਾਲ ਮਾਰ ਕੇ ਡਰਾਈਵਰ ਨੇ ਜਾਨ ਬਚਾਈ ਹੈ। ਤੁਹਾਨੂੰ ਅਸੀਂ ਪੂਰੀ ਵੀਡੀਓ ਵੀ ਦਿਖਾ ਰਹੇ ਹਾਂ। ਇੱਕੋ ਦਮ ਪਾਣੀ ਦਾ ਵਹਾਅ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਕਿ ਦੇਖਦੇ ਦੇਖਦਿਆਂ ਟੈਂਕਰ ਪਾਣੀ ਦੇ ਅੰਦਰ ਸਮਾ ਜਾਂਦਾ ਹੈ ਔਰ ਡਰਾਈਵਰ ਨੇ ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੰਚਕੂਲਾ ਦੇ ਰਾਜ਼ੀਪੁਰ ਮਾਜਰੀ ਬਾਈਪਾਸ ਦੇ ਕੋਲ ਇਹਦੀ ਵੀਡੀਓ ਹੈ। ਨਦੀ 'ਚ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ ਕਿ ਦੇਖਦੇ ਦੇਖਦਿਆਂ ਪਾਣੀ ਜਿਹੜਾ ਕੈਂਟਰ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ ਔਰ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦਰਿਆ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਕੈਂਟਰ ਅੰਦਰ ਹੀ ਫਸ ਜਾਂਦਾ ਹੈ। ਲੋਕਾਂ ਨੇ ਰੱਸੀਆਂ ਦੀ ਮਦਦ ਨਾਲ ਕੈਂਟਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਕੈਂਟਰ ਚਲਾਉਣ ਵਾਲਾ ਨਦੀ ਪਾਰ ਕਰ ਰਿਹਾ ਸੀ, ਅਚਾਨਕ ਪਾਣੀ ਦਾ ਵਹਾਅ ਬਹੁਤ ਤੇਜ਼ ਆ ਗਿਆ, ਡਰਾਈਵਰ ਨੇ ਖੁਦ ਛਾਲ ਮਾਰ ਕੇ ਜਾਨ ਬਚਾਈ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਪੰਚਕੂਲਾ ਤੋਂ ਦਿਖਾ ਰਹੇ ਹਾਂ। ਇਸ ਨਦੀ ਨੂੰ ਡਰਾਈਵਰ ਪਾਰ ਕਰ ਰਿਹਾ ਸੀ ਕੈਂਟਰ ਲੈ ਕੇ, ਉਸ ਨੂੰ ਲੱਗਿਆ ਕਿ ਪਾਣੀ ਘੱਟ ਹੈ, ਪਰ ਦੇਖਦੇ ਦੇਖਦਿਆਂ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆ ਗਿਆ, ਪੱਥਰਾਂ 'ਚ ਇਹ ਕੈਂਟਰ ਫਸ ਜਾਂਦਾ ਆ, ਜਿਸ ਤੋਂ ਬਾਅਦ ਇੱਥੋਂ ਨਿਕਲਣਾ ਬੜਾ ਔਖਾ ਉਸ ਦੇ ਲਈ ਹੋ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਮੌਕੇ ਤੇ ਲੋਕਾਂ ਨੇ ਵੀ ਬਹੁਤ ਮਦਦ ਕੀਤੀ, ਰੱਸਾ ਪਾ ਕੇ ਇਸ ਕੈਂਟਰ ਵਾਲੇ ਡਰਾਈਵਰ ਨੂੰ ਬਚਾਇਆ ਗਿਆ ਔਰ ਕੈਂਟਰ ਨੂੰ ਵੀ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਕਰਕੇ ਹਾਦਸੇ ਵਾਪਰ ਰਹੇ ਨੇ। ਅਗਰ punjab ਦੇ ਚਾਹੇ ਉੱਤਰ ਭਾਰਤ ਦੀ ਗੱਲ ਕਰੀਏ।